ਇਹਨਾਂ ਥਾਵਾਂ ਤੇ ਪੈਰ ਵੀ ਨਹੀਂ ਪਾ ਸਕਦਾ ਬੰਦਾ। ਭਾਰਤ 'ਚ ਇਹਨਾਂ 6 ਥਾਵਾਂ ਤੇ ਲੱਗਾ ਬੈਨ। ਸਿਰਫ ਤਸਵੀਰਾਂ 'ਚ ਹੀ ਦੇਖ ਸਕਦੇ ਹੋ ਇਹ ਥਾਵਾਂ। ਪੂਰੀ ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਥਾਵਾਂ ਨੇ ਜੋ ਬੇਹੱਦ ਖੂਬਸੂਰਤ ਹੁੰਦੀਆਂ ਨੇ, ਤਾਂ ਲੋਕ ਉੱਥੇ ਅਕਸਰ ਹੀ ਘੁੰਮਣ ਫਿਰਨ ਜਾਂਦੇ ਨੇ। ਤਾਂ ਕਈ ਥਾਵਾਂ ਅਜਿਹੀਆਂ ਨੇ ਜੋ ਹੈ ਤਾਂ ਖੂਬਸੂਰਤ, ਪਰ ਲੋਕ ਉੱਥੇ ਜਾ ਨਹੀਂ ਸਕਦੇ। ਅਜਿਹੀਆਂ ਹੀ ਕੁਝ ਥਾਵਾਂ ਭਾਰਤ ਦੇ ਵਿੱਚ ਵੀ ਨੇ, ਜਿਹੜੀਆਂ 6 ਥਾਵਾਂ ਬਾਰੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਉਹ 6 ਥਾਵਾਂ ਨੇ ਜੋ ਬਹੁਤ ਸੋਹਣੀਆਂ ਨੇ, ਲੋਕ ਉੱਥੇ ਜਾਣਾ ਵੀ ਚਾਹੁੰਦੇ ਨੇ, ਪਰ ਇੱਥੇ ਪੂਰਨ ਤੌਰ ਤੇ ਬੈਨ ਲੱਗਾ ਹੋਇਆ। ਇਹਨਾਂ ਥਾਵਾਂ ਤੇ ਤੁਸੀਂ ਪੈਰ ਵੀ ਨਹੀਂ ਪਾ ਸਕਦੇ। ਜੇਕਰ ਤੁਸੀਂ ਇਹ ਥਾਵਾਂ ਦੇਖਣਾ ਚਾਹੁੰਦੇ ਹੋ ਤਾਂ ਸਿਰਫ ਤਸਵੀਰਾਂ ਦੇ ਵਿੱਚ ਹੀ ਦੇਖ ਸਕਦੇ ਹੋ। ਸੋ ਇਹ ਕਿਹੜੀਆਂ ਥਾਵਾਂ ਨੇ, ਇਹਨਾਂ ਤੇ ਕਿਉਂ ਬੈਨ ਲੱਗਾ ਹੋਇਆ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਭਾਰਤ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਥਾਵਾਂ ਨੇ ਜੋ ਬੇਹੱਦ ਖੂਬਸੂਰਤ ਨੇ, ਤਾਂ ਲੋਕ ਦੂਰੋਂ ਦੂਰੋਂ ਉੱਥੇ ਘੁੰਮਣ ਆਉਂਦੇ ਨੇ, ਪਰ ਅਜਿਹੀਆਂ ਥਾਵਾਂ ਵੀ ਨੇ ਜਿੱਥੇ ਟੂਰਿਸਟ ਦਾ ਜਾਣਾ ਸਖਤ ਮਨਾਂ ਹੈ। ਭਾਰਤ ਦੀਆਂ 6 ਥਾਵਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਸਿਰਫ ਤਸਵੀਰਾਂ ਦੇ ਵਿੱਚ ਹੀ ਦੇਖਿਆ ਜਾ ਸਕਦਾ ਹੈ। ਅਜਿਹੀਆਂ ਥਾਵਾਂ ਨੇ ਜੋ ਖੂਬਸੂਰਤ ਨੇ ਪਰ ਪਾਬੰਦੀ ਲੱਗੀ ਹੋਈ ਹੈ। ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਨਾਰਥ ਸੈਂਟੀਨਲ ਆਈਲੈਂਡ। ਇਹ ਅੰਡਮਾਨ ਦੇ ਵਿੱਚ ਹੈ। ਆਦੀਵਾਸੀ ਜਨਜਾਤੀ ਸੰਰਕਸ਼ਣ ਅਧਿਨਿਯਮ 1956 ਦੇ ਤਹਿਤ ਅੰਡਮਾਨ ਤੇ ਨਿਕੋਬਾਰ ਆਈਲੈਂਡ ਦੇ ਨਾਰਥ ਸੈਂਟੀਨਲ ਆਈਲੈਂਡ ਵੱਲੋਂ ਟੂਰਿਸਟ ਦਾ ਜਾਣਾ ਸਖਤ ਮਨਾ ਕੀਤਾ ਗਿਆ। ਸੈਂਟੀਨਲੀ ਆਦੀਵਾਸੀਆਂ ਦੀ ਸੰਖਿਆ 50 ਤੋਂ 150 ਦੇ ਵਿਚਾਲੇ ਹੈ, ਤਾਂ ਸਖਤ ਇੱਥੇ ਮਨਾ ਕੀਤਾ ਗਿਆ ਕਿ ਦੂਸਰੇ ਜੋ ਲੋਕ ਨੇ ਇਹਨਾਂ ਦੀ ਪ੍ਰਜਾਤੀ ਤੋਂ ਇਲਾਵਾ ਜਾਂ ਇਹਨਾਂ ਦੇ ਕਬੀਲੇ ਤੋਂ ਇਲਾਵਾ ਇੱਥੇ ਨਹੀਂ ਜਾ ਸਕਦੇ ਅਤੇ ਨਾ ਹੀ ਇੱਥੇ ਟੂਰਿਸਟ ਜਾ ਸਕਦੇ ਨੇ। ਦੂਜੇ ਨੰਬਰ ਤੇ ਹੈ ਲਦਾਖ ਦਾ ਐਕਸਾਈ ਚੀਨ। ਐਕਸਾਈ ਚੀਨ ਜੰਮੂ ਤੇ ਕਸ਼ਮੀਰ ਦੇ ਵਿੱਚ ਲਦਾਖ ਦਾ ਉਹ ਵਾਲਾ ਹਿੱਸਾ ਹੈ ਜਿਸ ਨੂੰ ਚੀਨ ਆਪਣਾ ਦੱਸਦਾ ਹੈ। ਇਹ ਇਲਾਕਾ ਜੋ ਹੈ ਪ੍ਰਾਚੀਨ ਨਮਕ ਦੀਆਂ ਝੀਲਾਂ, ਘਾਟੀਆਂ, ਨਮਕ ਦੇ ਮੈਦਾਨਾਂ ਤੇ ਕਾਰਾਕਸ਼ ਨਦੀ ਦੀ ਸੁੰਦਰਤਾ ਦੇ ਨਾਲ ਭਰਿਆ ਹੋਇਆ, ਪਰ ਇੱਥੇ ਕੋਈ ਵੀ ਨਹੀਂ ਜਾ ਸਕਦਾ। ਇਸ ਇਲਾਕੇ ਨੂੰ ਵੀ ਸਿਰਫ ਤਸਵੀਰਾਂ ਦੇ ਵਿੱਚ ਹੀ ਦੇਖਿਆ ਜਾ ਸਕਦਾ ਹੈ। ਤੀਸਰੇ ਨੰਬਰ ਤੇ ਹੈ ਲਦਾਖ ਦਾ ਹੀ ਪੈਂਗੋਂਗ ਤਸੋ ਦਾ ਉੱਪਰੀ ਹਿੱਸਾ। ਪੈਂਗੋਂਗ ਤਸੋ ਭਾਰਤ ਦੇ ਵਿੱਚ ਇੱਕ ਪ੍ਰਸਿੱਧ ਟੂਰਿਸਟ ਪਲੇਸ ਹੋਣ ਦੇ ਬਾਵਜੂਦ ਵੀ ਇੱਥੇ ਕਿਸੇ ਦੇ ਆਉਣ ਦੀ ਅਨੁਮਤੀ ਨਹੀਂ ਹੈ। ਇੱਥੇ ਬੈਨ ਲੱਗਾ ਹੋਇਆ ਕਿਉਂਕਿ ਝੀਲ ਦਾ 50% ਹਿੱਸਾ ਯਾਨੀ 50% ਹਿੱਸਾ ਚੀਨ ਦੇ ਨਾਲ ਵਿਵਾਦਤ ਖੇਤਰ ਦੇ ਵਿੱਚ ਆਉਂਦਾ ਹੈ, ਜਿੱਥੇ ਟੂਰਿਸਟ ਦੇ ਜਾਣ ਤੇ ਪੂਰਨ ਤੌਰ ਤੇ ਬੈਨ ਲੱਗਾ ਹੋਇਆ ਤਾਂ ਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰ ਜਾਏ ਜਿਸ ਦੇ ਨਾਲ ਕੁਝ ਵੱਡਾ ਦੇਸ਼ ਦੇ ਵਿੱਚ ਹੋ ਸਕੇ।
ਚੌਥੇ ਨੰਬਰ ਤੇ ਹੈ ਅੰਡਮਾਨ ਦਾ ਬੈਰਨ ਆਈਲੈਂਡ। ਬੈਰਨ ਆਈਲੈਂਡ ਭਾਰਤ ਦਾ ਇਕੱਲਾ ਕੰਫਰਟ ਜਵਾਲਾਮੁਖੀ ਹੈ। ਹਾਲਾਂਕਿ ਇਸ ਨੂੰ ਜਹਾਜ਼ਾਂ ਤੋਂ ਵੀ ਦੂਰੋਂ ਦੇਖਿਆ ਜਾ ਸਕਦਾ ਹੈ, ਪਰ ਇਸ ਆਈਲੈਂਡ ਤੇ ਜਾਣਾ ਸਖਤ ਮਨਾਂ ਹੈ। ਯਾਨੀ ਤੁਸੀਂ ਇਸ ਜਵਾਲਾਮੁਖੀ ਨੂੰ ਦੂਰੋਂ ਦੇਖ ਸਕਦੇ ਹੋ। ਜਹਾਜ਼ ਦਾ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਇਹ ਤੁਹਾਨੂੰ ਜਵਾਲਾਮੁਖੀ ਦਿਖ ਸਕਦਾ, ਪਰ ਇੱਥੇ ਜਾਣਾ ਸਖਤ ਮਨਾਂ ਹੈ। ਪੰਜਵੇਂ ਨੰਬਰ ਤੇ ਹੈ ਸਿੱਕਿਮ ਦਾ ਇਲਾਕਾ। ਸਿੱਕਿਮ ਦਾ ਚੋਲਾਮੂ ਲੇਕ, ਤਸੋ ਲੋਹਾਮੋ ਝੀਲ ਦੇ ਰੂਪ ਦੇ ਵਿੱਚ ਵੀ ਜਾਣੇ ਜਾਣ ਵਾਲੀ ਇਹ ਝੀਲ ਦੁਨੀਆ ਦੀ ਸਭ ਤੋਂ ਉੱਚੀਆਂ ਝੀਲਾਂ ਦੇ ਵਿੱਚੋਂ ਇੱਕ ਹੈ, ਪਰ ਮਾੜੀ ਕਿਸਮਤ ਕਹਿ ਸਕਦੇ ਹਾਂ ਕਿ ਇਹ ਜੋ ਝੀਲ ਹੈ, ਇੱਥੇ ਆਮ ਲੋਕਾਂ ਦੇ ਜਾਣ ਤੇ ਪੂਰਨ ਤੌਰ ਤੇ ਪਾਬੰਦੀ ਲੱਗੀ ਹੋਈ ਹੈ, ਬੈਨ ਲੱਗਾ ਹੋਇਆ ਹੈ। ਬੇਹੱਦ ਖੂਬਸੂਰਤ ਹੋਣ ਦੇ ਚੱਲਦੇ ਵੀ ਲੋਕ ਇਸ ਨੂੰ ਸਿਰਫ ਤਸਵੀਰਾਂ ਦੇ ਵਿੱਚ ਹੀ ਦੇਖ ਸਕਦੇ ਨੇ। ਸੋ ਇਹ ਸਨ ਭਾਰਤ ਦੀਆਂ ਅਜਿਹੀਆਂ 6 ਥਾਵਾਂ ਜੋ ਬੇਹੱਦ ਖੂਬਸੂਰਤ ਨੇ, ਪਰ ਇੱਥੇ ਟੂਰਿਸਟ ਨਹੀਂ ਜਾ ਸਕਦੇ।